ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ ਹੈ। ਪੰਜਾਬ ਦੇ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਨੇ ਮੰਗ ਕੀਤੀ ਹੈ ਕਿ Guru Granth Sahib ਦੀ ਬੇਅਦਬੀ ਕਰਨ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਕਾਨੂੰਨ ਵਿੱਚ ਬੇਅਦਬੀ ਕਰਨ ਵਾਲਿਆਂ ਨੂੰ ਉਮਰ ਕੈਦ ਦੀ ਸਜ਼ਾ ਦੀ ਗੱਲ ਕਹੀ ਗਈ ਹੈ। 2 ਦਿਨ ਪਹਿਲਾਂ ਬਿਕਰਮ ਸਿੰਘ Majithia ਦੇ ਹਲਕੇ ਮਜੀਠਾ ਵਿੱਚ Guru Granth Sahib ਦੀ ਬੇਅਦਬੀ ਕੀਤੀ ਗਈ ਸੀ। ਤਿੰਨ ਲੋਕਾਂ ਤੇ ਇਲਜ਼ਾਮ ਲੱਗੇ ਕਿ ਉਹ ਗੁਰਦੁਆਰਾ ਸਾਹਿਬ ਵਿੱਚ ਵੜ ਕੇ ਉਹਨਾਂ ਨੇ Guru Granth Sahib ਨੂੰ ਅੱਗ ਦੇ ਹਵਾਲੇ ਕਰ ਦਿੱਤਾ ਸੀ।
ਵਿਧਾਨ ਸਭਾ 'ਚ ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਹੈ ਕਿ ਰੋਜ਼ ਅਸੀਂ ਅਰਦਾਸ 'ਚ, ਸਾਨੂੰ ਅਰਦਾਸ 'ਚ ਤੋਂ ਬਾਅਦ ਦੋਹਰਾ ਪੜ੍ਹਦੇ ਹਾਂ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਦਸਵੇਂ ਪਾਤਸ਼ਾਹ ਸਾਡੇ ਸਾਨੂੰ ਇੱਕ ਸਾਫ਼ ਮੈਸੇਜ ਦੇ ਕੇ ਗਏ ਸੀ ਕਿ ਹਾਜ਼ਰ ਨਾਜ਼ਰ ਜਾਗਦੀ ਜੋਤ ਪ੍ਰਗਟ ਗੁਰਾਂ ਕੀ ਦੇਹ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਜਦ ਇਹ ਜਿਹੀ ਘਟਨਾਵਾਂ ਵਾਪਰ ਜਾਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਭਾਵੇਂ ਅਸੀਂ ਉਹ 295 ਏ 'ਚ ਸੋਧ ਕੀਤਾ, ਉਹ 'ਚ ਸਜ਼ਾ ਬਹੁਤ ਕੜੀ ਕੀਤੀ ਹੈ, ਮਗਰ ਮੈਂ ਸਮਝਦਾ ਜੇ ਕਿਸੇ ਇਨਸਾਨ ਦਾ ਕਤਲ ਹੋ ਜੇ ਤੇ ਆਪਾਂ 302 ਧਾਰਾ ਲਾ ਦਿੰਦੇ ਹਾਂ। ਕੋਰਟਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਵਿੰਗ ਗੋਡ, ਜਾਗਦੀ ਜੋਤ, ਉਸ ਗੱਲ ਨੂੰ ਮੰਨਿਆ। ਮੈਂ ਤਾਂ ਇਹ ਬੇਨਤੀ ਕੀਤੀ ਹੈ ਕਿ ਜਿਸ ਗੁਰੂ ਕੋਲੋਂ ਸਭ ਕੁਝ ਲੈ ਕੇ ਆਪਣਾ ਜੀਵਨ ਬਤੀਤ ਕਰਦੇ ਹਾਂ, ਛੋਟੀ ਤੋਂ ਛੋਟੀ ਗੱਲ ਲੈ ਕੇ ਵੱਡੀ ਤੋਂ ਵੱਡੀ ਗੱਲ ਤੱਕ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਸਰੇ ਤੋਂ ਚੱਲਦੇ ਹਾਂ, ਜੇ ਕੋਈ ਇਹੋ ਜਿਹੀ ਬੇਅਦਬੀ ਕਰਨ ਦੀ ਹਿੰਮਤ ਕਰਦਾ ਤੇ ਉਹਦੇ ਤੇ ਵੀ 302 ਦੀ ਕਾਰਵਾਈ ਹੋਵੇ। ਮੈਂ ਇਹ ਪੁਰਜੋਰ ਮੰਗ ਅੱਜ ਵਿਧਾਨ ਸਭਾ 'ਚ ਕੀਤੀ ਹੈ।